ਜੀ ਕੀ ਏਕੈ ਹੀ ਪੈਮਾਨੀ। ਇਹ ਤੋਂ ਇਲਾਵਾ ਅਵਰ ਜਤਨ ਕਰ ਰਹੇ ਬਹੁ ਤੇਰੇ, ਤਿਨ ਤਿਲ ਨਹੀਂ ਕੀਮਤ। ਹੁਣ ਇਹਦਾ ਮਤਲਬ ਜਿਹੜਾ ਕੰਮ ਕਰਨ ਵਾਲਾ ਹੈ, ਜੀ ਕੀ ਏਕੈ ਹੀ ਪਹਿਮਾਨੀ, ਇਹਦੇ ਤੋਂ ਇਲਾਵਾ, ਇਹ ਕੰਮ ਕਰਨ ਤੋਂ ਇਲਾਵਾ ਜੇ ਅਸੀਂ ਹੋਰ ਹੋਰ ਅਵਰ ਯਤਨ ਕਰ ਰਹੇ ਹਾਂ, ਜਿਨ੍ਹਾਂ ਨੂੰ ਗੁਰੂ ਸਾਹਿਬ ਦੀ ਬਾਣੀ ਨੇ ਕਿਹਾ ਬਹੁਤ ਸੋਹਣਾ, ਅਵਰ ਕਾਜ ਅਵਰ ਕਾਜ ਤੇਰੇ ਕਿਤੇ ਨਾ ਕਾਮ, ਭਾਂਡਾ ਧੋਏ ਬੈਸ ਧੂਪ ਦੇਵੋ ਤੋ ਦੁੱਧੈ ਕੋ ਦੂਧ ਕਰਮ ਫੁਨ ਸੁਰਤ ਸਮਾਇਣ ਹੋਏ ਨਿਰਾਸ, ਜਪੋ ਤਾਂ ਏਕੋ ਅਵਰ ਅਵਰ ਨਿਰਾਫਲ ਕਾਮਾ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਜੀ ਕੀ ਏਕੈ ਹੀ ਪੈਮਾਨੀ, ਅਵਰ ਜਤਨ, ਅਵਰ ਕਾਜ, ਅਵਰ ਜਤਨ, ਅਵਰ ਨਿਰਾਫਲ, ਇਹ ਇੱਕੋ ਹੀ ਚੀਜ਼ ਚੱਲ ਰਹੀ ਹੈ। ਇਹਦਾ ਮਤਲਬ ਇਹ ਨਹੀਂ ਹੈ ਵੀ ਅਵਰ ਕਾਜ ਤੇਰੇ ਕਿਤੇ ਨਾ ਕਾਮ, ਤੁਸੀਂ ਬਿਜ਼ਨਸ ਕਰ ਰਹੇ ਹੋ ਕਿਸੇ ਕੰਮ ਨਹੀਂ, ਤੁਸੀਂ ਕਿਸੇ ਸਕੂਲ 'ਚ ਟੀਚਰ ਹੋ ਕਿਸੇ ਕੰਮ ਨਹੀਂ, ਤੁਸੀਂ ਕੋਈ ਫੈਕਟਰੀ 'ਚ ਕੰਮ ਕਰ ਰਹੇ ਹੋ ਕਿਸੇ ਕੰਮ ਨਹੀਂ, ਤੁਸੀਂ ਖੇਤੀਬਾੜੀ ਕਰ ਰਹੇ ਹੋ ਜੰਜਾਲ 'ਚ ਫਸੇ ਹੋ ਕਿਸੇ ਕੰਮ ਨਹੀਂ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ। ਇਹਦਾ ਅਰਥ ਇਹ ਨਹੀਂ ਹੈ। ਜੇ ਅਸੀਂ ਇਹ ਅਰਥ ਕਰਾਂਗੇ ਗੁਰੂ ਸਾਹਿਬ ਜੀ ਨੇ ਅਵਰ ਕਾਜ ਕੀਤਾ ਖੇਤੀਬਾੜੀ, ਗੁਰੂ ਸਾਹਿਬ ਜੀ ਨੇ ਮੋਦੀ ਖਾਨੀ 'ਚ ਕਿਰਤ ਕੀਤੀ, ਕਿ ਉਹਨਾਂ ਨੇ ਅਵਰ ਕਾਜ ਕੀਤਾ? ਇਹਦਾ ਮਤਲਬ ਅਵਰ ਕਾਜ ਦਾ ਅਰਥ ਸਾਨੂੰ ਸਮਝਣਾ ਪੈਣਾ ਨਾ ਜੀ। ਅਵਰ ਕਾਜ ਦਾ ਅਰਥ ਕੀ ਹੋ ਸਕਦਾ ਜੀ? ਅਸਲ ਨਿਸ਼ਾਨੇ ਨੂੰ ਛੱਡ ਕੇ ਐਨਰਜੀ ਨੂੰ, ਸਮੇਂ ਨੂੰ ਵੇਸਟ ਕਰ ਰਹੇ ਹਾਂ, ਉਹ ਅਵਰ ਕਾਜ ਹੈ। ਮੈਂ ਗੁਰਬਾਣੀ ਪੜ੍ਹਨੀ ਛੱਡ ਕੇ ਕੋਈ ਹੋਰ ਪ੍ਰੋਸੈਸ ਲੱਭ ਰਿਹਾ, ਨਾਰੀਅਲ ਵਾਲਾ, ਧਾਗੇ ਵਾਲਾ, ਕਿਸੇ ਨੂੰ ਪੈਸੇ ਦੇ ਕੇ ਪਾਠ ਕਰਾਉਣ ਵਾਲਾ, ਇਹ ਗੁਰੂ ਸਾਹਿਬ ਕਹਿੰਦੇ ਅਵਰ ਕਾਜ ਹੈ, ਇਹ ਕਿਸੇ ਕੰਮ ਨਹੀਂ ਆਣਾ, ਕਿਉਂਕਿ ਉਹਦੇ 'ਚ ਮੈਂ ਤੇ ਹਾਜ਼ਰ ਨਹੀਂ। ਅਵਰ ਕਾਜ ਦਾ ਇਸ਼ਾਰਾ ਹੈ ਕਰਮਕਾਂਡਾਂ ਵਾਲੇ ਪਾਸੇ, ਅਵਰ ਕਾਜ ਦਾ ਇਸ਼ਾਰਾ ਸਾਡੇ ਕੰਮ ਕਾਰ ਕਿਰਤ ਵਾਲੇ ਪਾਸੇ ਨਹੀਂ ਹੈ। ਠੀਕ ਹੈ ਜੀ। ਅਵਰ ਨਿਰਾਫਲ ਕਾਮਾ, ਅਵਰ ਕਾਜ ਤੇਰੇ ਕਿਤੇ ਨਾ ਕਾਮ। ਗੁਰੂ ਸਾਹਿਬ ਕਹਿੰਦੇ ਜੀ ਕੀ ਏਕੇ ਹੀ ਪਹਿਮਾਨੀ, ਅਵਰ ਜਤਨ ਕਰ ਰਹੇ ਬੋ ਤੇਰੇ। ਜਿਹੜੀ ਸਾਡੀ ਮਨ ਦੀ ਅਰਦਾਸ ਹੈ ਉਹ ਇੱਕ ਦੇ ਅੱਗੇ ਕਬੂਲ ਹੋਣੀ ਹੈ। ਅਸੀਂ ਇਹ ਤੋਂ ਹਟ ਕੇ ਹੋਰ ਹੋਰ ਜੋ ਕੁਝ ਕਰਾਂਗੇ, ਅਵਰ ਜਤਨ ਕਰ ਰਹੇ ਬਹੁ ਤੇਰੇ, ਤਿਨ ਤਿਲ ਨਹੀਂ ਕੀਮਤ ਜਾਣੀ। ਉਹਦੀ ਜਿਹੜੀ ਕੀਮਤ ਉਹ ਤਿਲ ਮਾਤਰ ਵੀ ਨਹੀਂ ਹੈ, ਕਿਉਂਕਿ ਅਸੀਂ ਨਿਸ਼ਾਨੇ ਤੋਂ ਖੁੰਝ ਗਏ। ਫਿਰ ਜਿਹੜਾ ਨਿਸ਼ਾਨੇ ਤੋਂ ਖੁੰਝਿਆ ਕਰਮ ਕਰਾਂਗੇ, ਐਨਰਜੀ ਸਮਾਂ ਲਾਵਾਂਗੇ, ਵੇਸਟ ਹੈ, ਜ਼ੀਰੋ ਆ। ਜਿਹੜੇ ਜੋਗੀ ਸੀ, ਜਿਹੜੇ ਸਿੱਧ ਸੀ, ਜਿਹੜੇ ਤਪਸਵੀ ਸੀ, ਉਹ ਇਹੀ ਤੇ ਕਰ ਰਹੇ ਸਨ। ਉਹ ਅਵਰ ਉਹ ਸਾਬਤ ਇੱਕ ਸ਼ਬਦ ਬੜਾ ਸੋਹਣਾ ਜੀ, ਤੁਸੀਂ ਬੜਾ ਧਿਆਨ ਦਿਓ, ਜਿਹਨੂੰ ਅਸੀਂ ਜਪਜੀ ਸਾਹਿਬ 'ਚ ਪੜ੍ਹਦੇ ਹਾਂ ਜੀ, ਸਹਿਸ ਸਿਆਣਪਾਂ ਲੱਖ ਹੋਹੇ। ਇਹ ਲੱਖ ਹੋਹੇ ਕੀ ਸੀ? ਚਲਾਕੀਆਂ। ਚਲਾਕੀ ਕਿਹਨੂੰ ਕਹਿੰਦੇ ਆ ਜੀ?
ਚਲਾਕੀ ਹੁੰਦੀ ਹੈ ਕਿ ਮੈਂ, ਹਾਂਜੀ ਕੋਈ ਦੱਸ ਰਿਹਾ ਸੀ ਜੀ, ਹਾਂ ਚਤੁਰਾਈਆਂ, ਮੈਂ ਸ਼ੋਅ ਕਰ ਰਿਹਾ ਕਿ ਮੈਂ ਕੁਝ ਕਰ ਰਿਹਾ ਹਾਂ, ਪਰ ਉਹ ਕੰਮ ਮਤਲਬ ਦਾ ਨਹੀਂ ਹੈ। ਜਿਵੇਂ ਟੀਚਰ ਕਲਾਸ ਵਿੱਚ ਗੇੜੇ ਕੱਢ ਰਹੀ ਹੈ ਜੀ, ਟੀਚਰ ਕਲਾਸ 'ਚ ਇੱਕ ਬੱਚਾ ਬੈਠਾ, ਉਹ ਕੁਛ ਨਹੀਂ ਕਰ ਰਿਹਾ, ਉਹ ਲਿਖ ਨਹੀਂ ਰਿਹਾ, ਉਹ ਜਾਣ ਕੇ ਕਾਪੀ ਕੱਢ ਕੇ, ਉਹ ਚਲਾਕੀ ਹੈ। ਉਹ ਪੈਨ ਵੀ ਚਲਾ ਰਿਹਾ ਪਰ ਖਾਲੀ ਚਲਾ ਰਿਹਾ, ਸ਼ੋਅ ਵੀ ਕਰ ਰਿਹਾ ਮੈਂ ਲਿਖ ਰਿਹਾ, ਪਰ ਲਿਖ ਵੀ ਨਹੀਂ ਰਿਹਾ, ਇਹ ਚਲਾਕੀ ਹੈ। ਜੋਗੀ ਇਹੀ ਕਰ ਰਹੇ ਸੀ। ਗੁਰੂ ਸਾਹਿਬ ਨੇ ਕਿਹਾ ਜਿਹੜੇ ਜਿਹੜੇ ਪ੍ਰੋਸੈਸ ਵਿੱਚ ਤੁਸੀਂ ਪਏ ਹੋ, ਪੁੱਠੇ ਲਟਕੇ ਹੋ, ਧੂਣੀਆਂ ਬਾਲ ਕੇ ਬੈਠੇ ਹੋ, ਕੱਪੜੇ ਤਿਆਗ ਕੇ ਬੈਠੇ ਹੋ, ਪਾਣੀ ਪੀਣਾ ਛੱਡ ਕੇ ਬੈਠੇ ਹੋ, ਕੰਮ ਕਾਰ ਛੱਡ ਕੇ ਬੈਠੇ ਹੋ, ਇਹਦੇ ਨਾਲ ਇਹ ਜਿੰਨੇ ਵੀ ਕੰਮ ਨੇ ਜੋਗੀਆਂ ਦੇ, ਤਪਸਵੀਆਂ ਦੇ, ਸਿੱਧਾਂ ਦੇ, ਇਹਦੇ ਨਾਲ ਸਮਾਜ ਨੂੰ ਕੀ ਫਾਇਦਾ ਹੋ ਰਿਹਾ ਹੈ? ਫਾਇਦਾ ਹੋਇਆ ਜੀ ਉਹਦੇ ਨਾਲ ਕਿਸੇ ਨੂੰ? ਹੁਣ ਮੰਨ ਲਓ ਇੱਥੇ ਕਿਸੇ ਦੇ ਕੱਟ ਲੱਗ ਗਿਆ, ਖੂਨ ਚੱਲ ਗਿਆ, ਬਲੱਡ ਚੱਲ ਗਿਆ ਕਿਸੇ ਦੇ, ਤੇ ਮੈਂ ਕਹਾਂ ਜੀ ਮੈਂ ਦੋ ਦਿਨ ਪਾਣੀ ਨਹੀਂ ਪੀਣਾ, ਇਹਦੇ ਨਾਲ ਕਨੈਕਸ਼ਨ ਜੁੜ ਰਿਹਾ? ਨਹੀਂ। ਕਨੈਕਸ਼ਨ ਕੀ ਜੁੜਨਾ ਸੀ? ਮੈਂ ਕੋਈ ਨਾ ਕੋਈ ਉਪਰਾਲਾ ਕਰਦਾ। ਗੁਰੂ ਜੀ ਕਹਿੰਦੇ ਸਮਾਜ ਜਿਹੜਾ ਹੈ ਹੈ ਕਰਦੀ ਸੁਣੀ ਲੁਕਾਈ, ਸਮਾਜ ਜਿਹੜਾ ਏ ਉਹ ਕਿਹੜੇ ਪਾਸੇ ਜਾ ਰਿਹਾ? ਵਹਿਮ ਦਾ, ਭਰਮ ਦਾ, ਰਾਜੇਸ਼ੀ ਮੁਕੱਦਮ ਕੁੱਤੇ, ਉਲਟੀ ਵਾੜ ਖੇਤ ਕੋ ਖਾਈ। ਸਮਾਜ ਨਾਲ ਇਹ ਕੁਝ ਹੋ ਰਿਹਾ ਤੇ ਤੁਸੀਂ ਇੱਥੇ ਹੋਰ ਹੀ ਕੰਮ ਕਰ ਰਹੇ ਹੋ, ਇਹਦਾ ਮਤਲਬ ਤੁਸੀਂ ਚਲਾਕੀ ਕਰ ਰਹੇ ਹੋ। ਕਿੰਨਾ ਸੌਖਾ ਪ੍ਰੋਸੈਸ ਸੀ ਜੀ ਇਹ ਸੀ ਅਵਰ ਕਾਜ। ਉਹ ਹੋਰ ਹੀ ਕੰਮਾਂ 'ਚ ਐਨਰਜੀ ਵੇਸਟ ਕਰ ਰਹੇ ਸੀ। ਮੈਂ ਅਕਸਰ ਇੱਕ ਉਦਾਹਰਨ ਦਿੰਦਾ ਹੁੰਦਾ ਜੀ, ਸਾਡੇ ਘਰ ਵਿੱਚ ਲਾਈਟ ਭੱਜ ਜਾਏ, ਪੱਖੇ ਬੰਦ ਹੋ ਗਏ, ਏਸੀ ਬੰਦ ਹੋ ਗਏ, ਬੱਚਿਆਂ ਦਾ ਕੱਲ੍ਹ ਨੂੰ ਐਗਜ਼ਾਮ ਸੀ, ਉਹ ਵਿਚਾਰੇ ਪੜ੍ਹਨੋਂ ਰਹਿ ਗਏ। ਮੈਂ ਘਰ ਦਾ ਮੁਖੀਆ, ਮੈਂ ਕਮਰੇ ਨੂੰ ਕੁੰਡੀ ਲਾ ਲਈ ਤੇ ਬੱਚਿਆਂ ਨੂੰ ਕਹਿ ਗਿਆ ਵੀ ਗੱਲ ਸੁਣੋ, ਮੈਂ ਦੋ ਘੰਟੇ ਕਮਰੇ 'ਚ ਪੁੱਠਾ ਲਟਕਾਂਗਾ ਕੰਧ ਦੇ ਸਹਾਰੇ, ਜੇ ਕਿਸੇ ਨੇ ਮੈਨੂੰ ਆਵਾਜ਼ ਮਾਰੀ, ਡਿਸਟਰਬ ਕੀਤਾ, ਦਰਵਾਜ਼ਾ ਖੋਲ੍ਹਿਆ ਜਾਂ ਖੜਕਾਇਆ, ਉਹਦੀ ਖੈਰ ਨਹੀਂ। ਹੁਣ ਮੈਂ ਪੁੱਠਾ ਲਟਕ ਗਿਆ, ਪਸੀਨੋ ਪਸੀਨੀ ਹੋ ਗਿਆ। ਪ੍ਰੋਬਲਮ ਕੀ ਸੀ? ਲਾਈਟ ਭੱਜ ਗਈ। ਹੱਲ ਤੇ ਮੈਂ ਲਾਈਟ ਆ ਜਾਵੇ ਉਹ ਕਰਨਾ ਸੀ ਨਾ। ਸਮਾਜ ਵਿੱਚ ਜਿਹੜੇ ਲੋਕ ਸੀ ਨਾ, ਉਹ ਜਿਹੜਾ ਪ੍ਰੋਸੈਸ ਕਰ ਰਹੇ ਸੀ ਉਹਦਾ ਕੋਈ ਫਾਇਦਾ ਹੀ ਨਹੀਂ ਹੋ ਰਿਹਾ ਸੀ, ਪਰ ਉਹ ਇਹ ਸਾਬਤ ਕਰ ਰਹੇ ਸੀ ਅਸੀਂ ਬਹੁਤ ਕੁਝ ਕੀਤਾ, ਬਹੁਤ ਕੁਝ ਕੀਤਾ। ਗੁਰੂ ਜੀ ਕਹਿੰਦੇ ਉਹਦਾ ਫਾਇਦਾ ਕੀ ਹੋਇਆ, ਉਹਦਾ ਫਾਇਦਾ ਕੀ ਹੋਇਆ? ਇਸ ਕਰਕੇ ਜਿਹੜਾ ਸਿੱਖ ਨੇ ਕੰਮ ਕਰਨਾ ਉਹ ਵਜ਼ਨਦਾਰ ਤੇ ਫਾਇਦੇਦਾਰ ਕਰਨਾ। ਜੇ ਅਸੀਂ ਐਵੇਂ ਹੀ ਕਿਤੇ ਹੋਰ ਹੀ ਕਰਮਾਂ 'ਚ ਜਿਹਦਾ ਕੋਈ ਫਾਇਦਾ ਹੀ ਨਹੀਂ ਹੈ, ਉਹਨੂੰ ਗੁਰੂ ਜੀ ਕਹਿੰਦੇ ਉਹ ਅਵਰ ਕਾਜ ਹੈ। ਮਹਾਰਾਜ ਕਹਿੰਦੇ ਜੀ ਕੀ ਏਕੈ ਹੀ ਪਹਿਮਾਨੀ, ਅਵਰ ਜਤਨ ਕਰ ਰਹੇ ਬਹੁ ਤੇਰੇ, ਤਿੰਨ ਤਿਲ ਨਹੀਂ ਕੀਮਤ ਜਾਨੀ ਰਹਾਉ।